ਬਾਈ ਧੂਰੀ ਖੜਾ ਅੱਜ ਆਪਾਂ ਤੇ ਬਾਈ ਜੀ ਉਹਨਾਂ ਨੇ ਪਾਲਕੀ ਸਾਹਿਬ ਬਹੁਤ ਸੋਹਣੀ ਤਿਆਰ ਕਰੀ ਆ ਬਾਈ। ਸਭ ਤੋਂ ਪਹਿਲਾਂ ਤਾਂ ਬਾਈ ਫਤਿਹ ਜ਼ਰੂਰ ਬੁਲਾ ਦਿਓ ਕਮੈਂਟਾਂ ਦੇ ਵਿੱਚ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਆਪਾਂ ਅੱਗੇ ਛਿੜਕਾਓ ਕਰਨਾ ਹੁੰਦਾਗਾ ਤਾਂ ਇਹ ਚੀਜ਼ ਵੀ ਆਪਣੇ ਲਈ ਬਹੁਤ ਚੰਗੀ ਹੈ, ਕੋਈ ਫੁਹਾਰਾ ਪੂਰਾ ਵਧੀਆ ਚੱਲਦਾ, ਕੋਈ ਇਹ ਨਹੀਂਗਾ ਵੀ ਤੁਹਾਨੂੰ ਕਿਸੇ ਪਾਸੋਂ ਕਮੀ ਆ ਜਾਊ।
ਹਾਂਜੀ ਹਾਂਜੀ ਹਾਂ, ਹਾਂਜੀ।
ਤੇ ਇਹ 'ਚ ਪਾਣੀ ਕਿੰਨਾ ਲੀਟਰ ਹੋਊਗਾ ਜੀ?
ਪਾਣੀ ਪੰਜਾਹ ਲੀਟਰ ਜੀ।
ਪੰਜਾਹ ਲੀਟਰ
ਇਹ ਜਾਓ ਜੀ ਗੁਰਦੁਆਰਾ ਕਦਰੂ ਸਾਹਿਬ ਜੀ, ਰਾਂਚੀ, ਰਾਂਚੀ ਜਾਣੀ ਹੈ ਜੀ ਇਹ।
ਘਰ ਰਾਂਚੀ ਦੇ ਵਿੱਚ। ਠੀਕ ਹੈ ਜੀ।
ਹਾਂਜੀ,
ਚਾਰ ਪੰਜ ਸਟੇਟਾਂ ਤੋਂ ਅੱਗੇ ਜਾਣੀ ਹੈ ਸ਼ਾਇਦ, ਹਨਾ?
ਇਹ ਇੱਥੋਂ ਜੀ ਪੰਦਰਾਂ ਸੌ ਸੱਤਰ ਕਿਲੋਮੀਟਰ ਹੈ।
ਪੰਦਰਾਂ ਸੌ ਸੱਤਰ ਕਿਲੋਮੀਟਰ। ਪਰ ਬਈ ਇਹਨਾਂ ਤੁਹਾਡਾ ਇੱਕ ਥੋੜਾ ਜਿਹਾ ਹੱਕ ਬਣਦਾ ਮੇਰਾ ਭਰਾ, ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇੱਕ ਬਹੁਤ ਚੰਗਾ ਉਪਰਾਲਾ ਭਾਈ ਹੋਰਾਂ ਦਾ, ਇੱਕ ਸੇਵਾ ਦੇ ਰੂਪ ਦੇ ਵਿੱਚ ਹੀ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ।
ਹਾਂਜੀ ਹਾਂਜੀ
ਹਾਂਜੀ ਬਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਫਤਿਹ ਜੀ।
ਬਾਈ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਵਧੀਆ ਰਹੂਗੀ। ਆਪਣੇ ਬਈ ਪੰਜਾਬੀ ਭਰਾਵਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਬਾਈ, ਜਿਵੇਂ ਤੁਸੀਂ ਹੋਰਾਂ ਵੀਡੀਓ ਨੂੰ ਬਹੁਤ ਚੰਗਾ ਪਿਆਰ ਦੇ ਰਹੇ ਹੋ ਹਨਾ ਬਾਈ, ਇਸੇ ਤਰ੍ਹਾਂ ਇਸ ਵੀਡੀਓ ਨੂੰ ਪਿਆਰ ਦਿਓ। ਆਪਾਂ ਜਿਵੇਂ ਦੇਖਦੇ ਨਾ, ਦੇਖੋ ਜੀ ਇਹ ਹੈਗੀ ਆ ਪਾਲਕੀ ਸਾਹਿਬ ਜਿਹੜੀ ਆਪਾਂ ਵੀਡੀਓ ਕਰਦੇ ਹੁੰਦੇ ਹੈਗੇ, ਵੀ ਮੈਂ ਕਿਤੇ ਨਾ ਕਿਤੇ ਦੇਖਦਾ ਹੁੰਦਾ ਜਿਵੇਂ ਆਪਾਂ ਦੂਜੀ ਵੀਡੀਓ ਹੁੰਦੀਆਂ ਜਿਹੜੀ ਆਪਾਂ ਪਾਈਆਂ ਹੁੰਦੀਆਂ ਨਾ, ਉਹਦੇ ਨਾਲੋਂ ਬਹੁਤ ਰਿਸਪੌਂਸ ਆਪਾਂ ਨੂੰ ਘੱਟ ਦਿੰਦੇ ਨੇ।
ਹਾਂਜੀ
ਪਾਲਕੀ ਸਾਹਿਬ ਆਪਾਂ ਗੱਲ ਕਰੀਏ, ਆਪਾਂ ਗੁਰਦੁਆਰੇ ਸਾਹਿਬ ਦੇ ਵਿੱਚ ਹੀ ਜਾਣੀ ਹੁੰਦੀ ਹੈ ਨਾ, ਤੇ ਮਤਲਬ ਵੀ ਆਪਾਂ ਗੱਲ ਕਰੀਏ ਜੇ ਆਪਾਂ ਇੱਕ ਸ਼ਹਿਰ ਦੇ ਵਿੱਚ ਵੀ ਲਾ ਲਈਏ, ਪੰਜ ਤੋਂ ਦਸ ਗੁਰਦੁਆਰੇ ਹੁੰਦੇ ਨੇ, ਵੀ ਥੋੜਾ ਜਿਹਾ ਵੀ ਆਉਣਾ ਤਾਂ ਖੈਰ ਘੱਟ ਹੀ ਚਾਹੀਦਾ ਹੁੰਦਾ, ਵੀ ਜਿੰਨੇ ਕਿ ਲਿਮਟਿਡ ਬੰਦੇ ਦੇਖਦੇ ਨੇ।
ਹਾਂਜੀ ਹਾਂਜੀ, ਬੜੇ ਆਰਾਮ ਨਾਲ ਜੀ। ਹਾਂਜੀ ਹਾਂਜੀ ਹਾਂਜੀ
ਪਰ ਬਈ ਇਹਨਾਂ ਤੁਹਾਡਾ ਇੱਕ ਥੋੜਾ ਜਿਹਾ ਹੱਕ ਬਣਦਾ ਮੇਰਾ ਭਰਾ, ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇੱਕ ਬਹੁਤ ਚੰਗਾ ਉਪਰਾਲਾ ਭਾਈ ਹੋਰਾਂ ਦਾ, ਇੱਕ ਸੇਵਾ ਦੇ ਰੂਪ ਦੇ ਵਿੱਚ ਹੀ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ, ਵੀ ਸਭ ਤੱਕ ਪਹੁੰਚੇ ਵੀਡੀਓ ਵੀ ਹੈ ਨਾ, ਵੀ ਬਈ ਇੱਕ ਪਾਲਕੀ ਸਾਹਿਬ ਆਪਾਂ ਹੋਰ ਤਿਆਰ ਕਰਤੀ ਕਿ ਕਿਸੇ ਹੋਰ ਗੁਰਦੁਆਰਾ ਸਾਹਿਬ ਤੇ ਦੇਣੀ ਹੁੰਦੀ, ਕਿਸੇ ਭਰਾ ਨੇ ਸੇਵਾ ਕਰਨੀ ਹੁੰਦੀ ਵੀ ਉਹ ਤੱਕ ਵੀਡੀਓ ਪਹੁੰਚ ਜੇ ਤਾਂ ਉਹ ਸੇਵਾ ਇਹ ਨਿਭਾ ਸਕੇ ਹਨਾ ਜੀ।
ਬਿਲਕੁਲ ਜੀ ਬਿਲਕੁਲ।
ਤੇ ਅੰਕਲ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਨਾ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰੀ ਥੋੜੀ ਜਿਹੀ ਅਪੀਲ ਸੀਗੀ ਭਰਾਵਾਂ ਨੂੰ ਬਾਈ ਜੀ, ਪ੍ਰਵਾਨ ਕਰਿਓ ਤੁਸੀਂ ਹਨਾ। ਤੇ ਅੱਜ ਆਪਾਂ ਜਿਹੜੀ ਪਾਲਕੀ ਸਾਹਿਬ ਲੈ ਕੇ ਆਏਗੇ, ਇਹ ਮੈਂ ਗੱਲ ਕਰਦਾ ਵੀ ਇਹ ਜਿਹੜੇ ਬਾਈ ਜੀ ਉਹਨਾਂ ਨੇ ਪਾਲਕੀ ਸਾਹਿਬ ਤਿਆਰ ਕਰਾਈ ਹੈਗੀ ਬਹੁਤ ਦੂਰੋਂ ਨੇ ਬਾਈ ਹਨਾ, ਤੇ ਉਹਦੇ ਬਾਰੇ ਗੱਲਬਾਤ ਕਰਾਂਗੇ ਵੀ ਕਿੱਥੇ ਪਾਲਕੀ ਸਾਹਿਬ ਜਾਣੀ ਹੈ ਤੇ ਕੀ ਕੁਝ ਪਾਲਕੀ ਸਾਹਿਬ 'ਚ ਲੱਗਿਆ ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਜੀ। ਤੇ ਅੰਕਲ ਜੀ ਇਹ ਜਾਣੀ ਕਿੱਥੇ ਸਭ ਤੋਂ ਪਹਿਲਾਂ?
ਇਹ ਜਾਓ ਜੀ ਗੁਰਦੁਆਰਾ ਕਦਰੂ ਸਾਹਿਬ ਜੀ, ਰਾਂਚੀ, ਰਾਂਚੀ ਜਾਣੀ ਹੈ ਜੀ ਇਹ।
ਘਰ ਰਾਂਚੀ ਦੇ ਵਿੱਚ। ਠੀਕ ਹੈ ਜੀ।
ਹਾਂਜੀ,
ਤੇ ਬਈ ਹੈ ਨਾ ਜਿਹੜੀ ਇਹ ਪਾਲਕੀ ਸਾਹਿਬ ਰਾਂਚੀ ਜਾਣੀ, ਚਾਰ ਪੰਜ ਸਟੇਟਾਂ ਤੋਂ ਅੱਗੇ ਜਾਣੀ ਹੈ ਸ਼ਾਇਦ ਹਨਾ,
ਇਹ ਇੱਥੋਂ ਜੀ ਪੰਦਰਾਂ ਸੌ ਸੱਤਰ ਕਿਲੋਮੀਟਰ ਹੈ।
ਪੰਦਰਾਂ ਸੌ ਸੱਤਰ ਕਿਲੋਮੀਟਰ।
ਹਾਂਜੀ,
ਤੇ ਇਹ ਬਾਈ ਉਹਨਾਂ ਨੇ ਵੀਡੀਓ ਦੇਖ ਕੇ ਆਪਾਂ ਨੂੰ ਪਾਲਕੀ ਸਾਹਿਬ ਤਿਆਰ।
ਇਹ ਇਹਨਾਂ ਨੇ ਆਪਣੀਆਂ ਵੀਡੀਓ ਪਹਿਲਾਂ ਦੇਖੀਆਂ ਨੇ, ਜਿੰਨੀਆਂ ਵੀ ਆਪਾਂ ਵੀਡੀਓਆਂ ਪਾ ਰਹੇ ਹਾਂ ਜੀ, ਇਹ ਹਰ ਇੱਕ ਆਪਣੀ ਵੀਡੀਓ ਚੈੱਕ ਵੀ ਕਰ ਰਹੇ, ਸ਼ੇਅਰ ਵੀ ਕਰਦੇ ਸੀਗੇ ਜੀ।
ਠੀਕ ਹੈ, ਹਾਂਜੀ ਹਾਂ, ਠੀਕ ਹੈ,
ਤੇ ਇਹਨਾਂ ਦਾ ਮਤਲਬ ਮਨ 'ਚ ਫਿਰ ਉਪਰਾਲਾ ਸੀਗਾ ਵੀ ਅਸੀਂ ਵੀ ਆਪਦੇ ਵੱਲੋਂ ਗੱਡੀ ਦੇ ਕੇ ਪਾਲਕੀ ਸਾਹਿਬ ਬਣਵਾ ਕੇ ਅਸੀਂ ਮਤਲਬ ਭੇਟ ਕੀਤੀ ਹੈ।
ਠੀਕ ਹੈ ਜੀ, ਹੂੰ ਹੂੰ, ਠੀਕ ਹੈ ਜੀ,
ਇਹਨਾਂ ਨੇ ਭੇਟ ਕੀਤੀ ਜੀ, ਕੋਈ ਇਹਦੇ ਵਿੱਚ ਪੈਸਾ ਨਹੀਂ ਉਹਨਾਂ ਨੇ ਲਿਆ, ਕੁਛ ਨਹੀਂ ਕਰਿਆ, ਆਪਦੇ ਕੋਲੋਂ ਗੱਡੀ ਲੈ ਕੇ ਸਾਰਾ ਕੁਛ ਕਰਕੇ ਇਹ ਮਤਲਬ ਫ੍ਰੀ ਦਾਨ ਸੇਵਾ ਜੀ ਉੱਥੇ।
ਠੀਕ ਹੈ, ਓਕੇ, ਫ੍ਰੀ ਦਾਨ ਸੇਵਾ ਬਾਈ ਹਨਾ।
ਹਾਂਜੀ,
ਠੀਕ ਹੈ ਬਾਈ। ਲਓ ਬਾਈ ਨਾ ਇਹ ਪਾਲਕੀ ਸਾਹਿਬ ਜਿਹੜੀ ਤਿਆਰ ਕਰੀ ਹੈਗੀ ਰਾਂਚੀ ਦੇ ਵਿੱਚ ਜਾਣੀ ਹੈਗੀ। ਤੇ ਅੰਕਲ ਜੀ ਕਿੰਨੇ ਦਿਨਾਂ 'ਚ ਤਿਆਰ ਹੋ ਗਈ ਆਪਾਂ ਪਾਲਕੀ ਸਾਹਿਬ ਆਪਾਂ ਗੱਲ ਕਰੀਏ?
ਇਹਨੂੰ ਤਕਰੀਬਨ ਡੇਢ ਕੁ ਮਹੀਨਾ ਲੱਗ ਗਿਆ ਜੀ।
ਡੇਢ ਮਹੀਨਾ ਹੋ ਗਿਆ।
ਹਾਂਜੀ,
ਠੀਕ ਹੈ ਜੀ, ਡੇਢ ਮਹੀਨੇ 'ਚ ਤਿਆਰ ਹੋ ਗਈ। ਦੋ ਛੱਤਾਂ ਨੇ ਇਹਦੀਆਂ ਜੀ।
ਡਬਲ ਛੱਤ ਹੈ ਜੀ।
ਠੀਕ ਹੈ, ਅੱਛਾ ਇੱਕ ਆਹ ਗਈ ਤੇ ਇੱਕ ਮਤਲਬ ਗਰਮ ਹੋਣ ਦਾ ਡਰ ਨਹੀਂ ਕੋਈ?
ਹਾਂ, ਨਾ ਜੀ ਨਾ, ਗਰਮ ਨਹੀਂ ਹੁੰਦਾ ਜੀ, ਭੋਰਾ ਵੀ ਨਹੀਂ ਗਰਮ ਹੁੰਦਾ ਜੀ ਇਹ।
ਠੀਕ ਹੈ, ਲੈ ਬਾਈ ਹਾਂ ਠੀਕ ਹੈ ਬਾਈ।
ਹਾਂਜੀ,
ਇਹ ਮਤਲਬ ਵੀ ਉਰੇ ਇਹ ਅੰਦਰ ਖਾਲੀ ਹੁੰਦੀ ਆ।
ਇਹ ਖਾਲੀ ਵਿੱਚੋਂ। ਹਾਂਜੀ
ਠੀਕ ਹੈ ਜੀ। ਤੇ ਇਹਦੇ ਵਿੱਚ ਆਪਣੇ ਬਾਈ ਲਾਈਟਾਂ ਵੀ ਇੱਧਰ ਵੀ ਨੇ ਤੇ ਇੱਧਰ ਵੀ ਨੇ, ਮਤਲਬ ਜਦੋਂ ਰਾਤ ਨੂੰ ਤੁਸੀਂ ਦੇਖੋਗੇ ਰਾਤ ਨੂੰ ਇਹਦਾ ਦ੍ਰਿਸ਼ ਜਿਹੜਾ ਹੋਰ ਹੋਰ ਹੀ ਹੋਊਗਾ ਬਾਈ, ਮਤਲਬ ਸੋਹਣਾ ਬਹੁਤ ਲੱਗਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਉੱਪਰ ਲੈਂਪ ਵੀ ਚੱਲਦੇ ਜੀ ਤਾਹਾਂ ਵਾਲੇ, ਛੱਤ ਬੱਤੀ ਉੱਪਰ ਬੱਤੀ ਜ਼ਿਆਦਾ ਵੀ ਆਈ ਪੀ ਬੱਤੀ ਲੱਗੀ ਹੋਈ ਹੈ ਜੀ ਉੱਪਰ ਤਾਂ।
ਠੀਕ ਹੈ, ਲੈਂਪ ਵੀ ਠੀਕ ਹੈ ਜੀ,
ਹਾਂ, ਉੱਪਰਲੇ ਪਾਸੇ ਜੁੰਟ ਹੈ ਜੀ ਛੱਤ ਦੇ ਉੱਪਰ, ਹੂਟਰ ਲੱਗਿਆ ਪਿਆ ਜੀ, ਜੰਟ ਜੁੰਟ ਲੱਗੀ ਹੋਈ ਹੈ।
ਠੀਕ ਹੈ, ਫੂਟਰ ਵਗੈਰਾ ਲੱਗਿਆ ਹੈ। ਠੀਕ ਹੈ ਜੀ।
ਤੇ ਇਹ ਡਿਊਲ ਟੋਨ ਕਲਰ ਦੇ ਵਿੱਚ ਆਪਾਂ ਜਿਹੜੀ ਇਹਨੂੰ ਸ਼ਿਫਟ ਕਰਿਆ ਹੋਇਆ, ਆਪਾਂ ਗੋਲਡਨ ਤੇ ਵਾਈਟ ਦਾ ਕੰਬੀਨੇਸ਼ਨ ਦੇ ਰੱਖਿਆ ਹੈਗਾ।
ਹਾਂ ਹਾਂ ਹਾਂਜੀ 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 ਹਾਂਜੀ
ਠੀਕ ਹੈ। ਤੇ ਇਹ ਇਹ ਖੁੱਲਦੀ ਆਪਣੀ ਵਿੰਡੋ ਆਹ ਵਾਲੀ?
ਹਾਂਜੀ ਖੁੱਲਦੀ ਹੈ ਜੀ ਇਹ।
ਠੀਕ ਹੈ, ਲਓ ਬਾਈ, ਠੀਕ ਹੈ।
ਇਹ ਖੁੱਲਦੀ ਰੱਖੀ ਵੀ ਹੈ ਜੀ ਆਪਾਂ ਨੇ।
ਲਓ ਜੀ ਬਾਈ ਹਨਾ, ਇਹ ਖੁੱਲਦੀ ਰੱਖੀ ਤੇ ਪਰਲੀ ਜਿਹੜੀ ਉਹ ਵੀ।
ਉਹ ਵੀ ਉਹ ਵੀ ਖੁੱਲਦੀ ਹੈ। ਹਾਂਜੀ।
ਅੱਛਾ, ਮਤਲਬ ਵੀ ਦਰਵਾਜ਼ਾ ਨਹੀਂ ਕੋਈ ਬੰਦ ਕਰਿਆ ਆਪਾਂ।
ਨਾ ਜੀ, ਦਰਵਾਜ਼ਾ ਕੋਈ ਬੰਦ ਨਹੀਂ ਕੀਤਾ ਜੀ।
ਠੀਕ ਹੈ ਜੀ। ਲੈ ਵੀ ਹਨਾ, ਦਰਵਾਜ਼ਾ ਕੋਈ ਬੰਦ ਨਹੀਂ ਕਰਿਆ ਤੇ ਤੁਸੀਂ ਅੰਦਰੋਂ ਦੇਖ ਸਕਦੇ ਹੋ, ਅੰਦਰੇ ਬਹੁਤ ਸੋਹਣੀ ਪਾਲਕੀ ਸਾਹਿਬ ਤਿਆਰ ਕਰੀ ਹੈਗੀ ਤੇ ਗੁਰੂ ਗ੍ਰੰਥ ਸਾਹਿਬ ਰੱਖਣ ਵਾਸਤੇ, ਠੀਕ ਹੈ ਜੀ, ਪੀੜਾ ਸਾਹਿਬ ਵੀ ਇੱਥੇ ਬਾਈ ਉਹਨਾਂ ਨੇ ਤਿਆਰ ਕਰਿਆ ਤੇ ਇਹ ਵੀ ਬਹੁਤ ਮਤਲਬ।
ਨਾਲ ਗੋਲਕ, ਅੰਦਰ ਗੋਲਕ ਆ ਗਏ ਜੀ, ਨਾਲ ਸਪੀਕਰ ਆ ਗਏ ਜੀ।
ਠੀਕ ਹੈ ਜੀ,
ਆਪਾਂ ਨੇ ਅੰਦਰ ਗੁਰਬਾਣੀ ਸੁਣਨੀ, ਅੰਦਰ ਵੀ ਲਾ ਸਕਦੇ ਜੀ। ਨਾਲ ਐਂਪਲੀਫਾਇਰ ਆ ਗਏ ਜੀ ਅੰਦਰਲੇ ਪਾਸੇ, ਤੇ ਉੱਪਰ ਦਾ ਹਾਂ ਯੂਨਿਟ ਆ ਗਈ ਜੀ।
ਠੀਕ ਹੈ, ਓਕੇ, ਹੂੰ ਹੂੰ
ਜਿਹਦਾ ਆਪਾਂ ਮਹਾਰਾਜ ਸਰੂਪ ਲੈ ਕੇ ਜਾਂਦੇ ਜੀ, ਆਪਾਂ ਸਤਨਾਮ ਵਾਹਿਗੁਰੂ ਜਾਪ ਵੀ ਕਰ ਸਕਦੇ ਹਾਂ, ਕਰਵਾ ਸਕਦੇ ਹਾਂ ਜੀ।
ਓਕੇ, ਠੀਕ ਹੈ ਜੀ। ਲੈ ਬਈ ਹਨਾ, ਤੇ ਗੋਲਕ ਦੀ ਸੁਵਿਧਾ ਆਪਾਂ ਨੂੰ ਉਰੇ ਵੀ ਦੇ ਰੱਖੀ ਹੈਗੀ ਤੇ ਇੱਥੋਂ ਵੀ ਜਦੋਂ ਵੀ ਨਗਰ ਕੀਰਤਨ ਹੋਣਾ ਕਿਤੇ ਵੀ ਹਨਾ ਵੀ, ਤਾਂ ਇੱਥੋਂ ਦੀ ਆਪਾਂ ਮਾਇਆ ਭੇਟ ਕਰ ਸਕਦੇ ਹਾਂ ਬਾਈ।
ਹਾਂਜੀ ਹਾਂਜੀ
ਤੇ ਆਪਾਂ ਇਹਨੂੰ ਐਜਿਟ ਬੰਦ ਵੀ ਕਰ ਸਕਦੇ ਹਾਂ ਵੀ ਮੀਂਹ ਕਣੀ ਤੋਂ ਕੋਈ ਦਿੱਕਤ ਨਹੀਂ ਆਉਂਦੀ, ਕਈ ਵਾਰ ਮੀਂਹ ਕਣੀ ਦੀ ਹੁੰਦੀ ਹੈਗੀ ਹੈ ਨਾ।
ਹਾਂਜੀ ਹਾਂਜੀ ਮੀਂਹ ਕਣੀ ਦੇ ਹੋ ਗਈ, ਬਾਕੀ ਕੋਈ ਜਾਨਵਰ ਛਿਪਕਲੀ ਵਗੈਰਾ ਜਾਂ ਚੂਹਾ ਕੋਈ ਉਹ ਵੀ ਨਹੀਂ ਵੜਦਾ ਜੀ ਵਿੱਚ।
ਹੂੰ, ਠੀਕ ਹੈ। ਲੈ ਬਈ ਹਨਾ, ਤੇ ਆਹ ਚੀਜ਼ ਦਾ ਪ੍ਰੂਫ ਵੀ ਹੈ ਵੀ ਆ ਦੇਖੋ ਵੀ ਹਨਾ, ਆਹ ਵਾਲੀ ਨੰਬਰ ਪਲੇਟ ਜਿੱਥੇ ਦੀ ਹੈਗੀ ਹੈਗੀ ਇਹ ਉੱਥੇ ਹੀ ਜਾਣੀ ਹੈ ਬਾਈ ਹਨਾ, ਝਾਰਖੰਡ ਹੀ ਜਾਣੀ ਹੈ।
ਇਹ ਝਾਰਖੰਡ ਤੋਂ ਆਈ ਹੈ ਜੀ ਆਪਣੇ ਕੋਲੇ। ਝਾਰਖੰਡ ਦਾ ਹੀ ਜਾਊ ਰਾਂਚੀ, ਝਾਰਖੰਡ ਵਾਲੇ ਮਤਲਬ ਜਿਹੜੇ ਸਰਦਾਰ ਜੀ ਨੇ ਉਹਨਾਂ ਨੇ ਤਿਆਰ ਕਰਵਾਈ ਹੈ।
ਠੀਕ ਹੈ, ਅੱਛਾ, ਓਕੇ ਓਕੇ, ਠੀਕ ਹੈ, ਠੀਕ ਹੈ।
ਹਾਂਜੀ
ਤੇ ਬਾਈ ਆਹ ਚੈੱਕ ਕਰੋ ਬਾਈ ਹਨਾ, ਲਓ ਜੀ, ਸਟੀਲ ਦਾ ਗੇਟ ਲੱਗਿਆ ਤੇ ਅੰਦਰ ਲਾਈਟਾਂ ਵਗੈਰਾ ਦੀ ਸੁਵਿਧਾ ਵੀ ਪੂਰੀ ਆ, ਇਹਦੇ ਪੱਖੋਂ ਵੀ ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਣ ਵਾਲੀ ਹੈਗੀ।
ਹਾਂਜੀ
ਤੇ ਪੱਖੇ ਵਿੱਚ ਲੱਗੇ ਹੋਏ ਨੇ ਤੇ ਆਪਾਂ ਨੂੰ ਕਰਟਨਸ ਵਾਈਟ ਕਲਰ ਦੇ ਵਿੱਚ ਲਾਏ ਹੋਏ ਨੇ।
ਹਾਂਜੀ
ਠੀਕ ਹੈ ਜੀ। ਇੱਕ ਗੱਲ ਕਰੀ ਵੀ ਆਹ ਚੀਜ਼ ਸਾਰੀ ਇੱਕ ਭਾਰ ਪਾਇਆ ਇਹਦੇ ਉੱਤੇ ਆਪਾਂ ਹਨਾ, ਤੇ ਇਹਦੇ ਨਾਲ ਕੋਈ ਲੋਡ ਤਾਂ ਨਹੀਂ ਪਿਆ ਗੱਡੀ ਤੇ?
ਹਾਂ ਹਾਂ ਹਾਂਜੀ ਨਾ ਜੀ ਨਾ, ਕੋਈ ਲੋੜ ਨਹੀਂ, ਬਿਲਕੁਲ ਗੱਡੀ ਫਰੀ ਹੈ ਜੀ।
ਠੀਕ ਹੈ, ਮਤਲਬ ਵੀ ਸਾਇਲੈਂਟ ਚੱਲੂਗੀ।
ਹਾਂਜੀ ਹਾਂ, ਅੱਬਾ ਬਿਲਕੁਲ ਜੀ, ਜਦੋਂ ਆਪਾਂ ਤੋਰਦੇ ਆ ਪਤਾ ਵੀ ਨਹੀਂ ਲੱਗਦਾ ਜੀ, ਬਿਨਾਂ ਰੇਸ ਤੋਂ ਗੱਡੀ ਤੁਰਦੀ ਹੈ ਜੀ ਪਾਲਕੀ ਸਾਹਿਬ।
ਠੀਕ ਹੈ, ਓਕੇ। ਅੱਛਾ, ਇੱਕ ਆਪਾਂ ਗੱਲ ਕਰੀਏ ਜਿਵੇਂ ਹਨਾ ਵੀ ਜਿਵੇਂ ਇਹ ਗੱਡੀ ਹੈਗੀ, ਇਹਦੇ ਵਾਸਤੇ ਪਾਲਕੀ ਵਾਸਤੇ ਆਪਾਂ ਨੂੰ ਕਹੇ ਕਹੇ ਜੇ ਗੱਡੀਆਂ ਆਪਾਂ ਲਾ ਸਕਦੇ ਨਾਲ?
ਆਪਾਂ ਜੀ ਇਹਦੇ ਵਿੱਚ ਜਿਵੇਂ ਹੁਣ ਅਸੀਂ ਇੱਕ ਕਰੋਲਾ ਤਿਆਰ ਕਰ ਰਹੇ ਹਾਂ ਜੀ, ਕਰੋਲਾ ਐਲਟਸ, ਤੇ ਇੱਕ ਗੱਡੀ ਇਹ ਇਕੋ ਵੈਨ ਹੋ ਗਈ ਜੀ।
ਹੂੰ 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 ਹੂੰ
ਇੱਕ ਅਸੀਂ ਵਰਸਾ ਗੱਡੀ ਆਈ ਹੈ ਜੀ, ਇਹਨਾਂ ਦੀ ਇਕੋ ਵੈਨਾਂ ਦੀ।
ਹੂੰ ਠੀਕ ਹੈ,
ਉਹ ਗੱਡੀ ਜਿਵੇਂ ਹੁਣ ਆਪਾਂ ਉੱਚੀ ਬਣਾ ਦਈ, ਉਹ ਪਹਿਲਾਂ ਹੀ ਉੱਚੀ ਹੈ ਜੀ ਉਹ ਉੱਪਰ।
ਹਾਂਜੀ। ਅੱਛਾ, ਪਹਿਲੀ ਉੱਚੀ ਹੈ।
ਹਾਂਜੀ ਹਾਂ, ਉਹ ਵੀ ਗੱਡੀ ਇਹਦੇ ਨਾਲ ਮਤਲਬ ਉੱਪਰ ਦੀ ਹੈ ਜੀ ਉਹ, ਕਿਉਂਕਿ ਹਾਈਡ੍ਰੋਲਿਕ ਹੈ, ਟਾਕੀਆਂ ਪਾਵਰ ਨੇ, ਸਟੀਅਰਿੰਗ ਪਾਵਰ ਹੈ, ਸਾਰਾ ਕੁਝ ਮਤਲਬ ਏਸੀ ਵਿੱਚ ਹੈ ਜੀ।
ਹੂੰ ਹੂੰ ਠੀਕ ਹੈ, ਹੂੰ ਹੂੰ ਠੀਕ ਹੈ ਜੀ।
ਸੁਵਿਧਾ ਏਸੀ ਏਸੀ ਡਬਲ ਹੈ ਜੀ ਉਹਦੇ। ਜਿਹੜੀ ਹੁਣ ਇਸ ਤੋਂ ਬਾਅਦ ਪਾਲਕੀ ਸਾਹਿਬ ਬਣਾਵਾਂਗੇ ਉਹਤੇ ਕਰੋਲਾ ਦੇ ਬਣ ਰਹੀ ਹੈ ਜੀ, ਇੱਕ ਐਂਟਰਾ ਗੱਡੀ ਦੇ ਬਣ ਰਹੀ ਹੈ, ਐਂਟਰਾ ਟਾਟਾ ਐਂਟਰਾ, ਤੇ ਇੱਕ ਵਿਰਸਾ ਗੱਡੀ ਦੇ ਬਣ ਰਹੀ ਹੈ ਜੀ।
ਅੱਛਾ, ਡਬਲ ਏਸੀ ਹੈ। ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਹਾਂਜੀ ਹਾਂ
ਲੈ ਬਈ ਮਿੱਤਰੋ ਨਾ, ਤੁਸੀਂ ਬਈ ਆਹ ਦੇਖ ਸਕਦੇ ਹੋਗੇ। ਤੇ ਜੇ ਜਿਹੜੀ ਅਵੇਲੇਬਲ ਹੈ ਆਪਣੇ ਲਵੇ, ਇਹ ਜਿਹੜੀ ਤੁਹਾਨੂੰ ਗੱਡੀ ਦੱਸਿਆ, ਇਹ ਮਿਲ ਜਾਣਗੇ ਆਪਾਂ ਨੂੰ? ਕਈ ਵਾਰ ਐਮਰਜੈਂਸੀ ਆਪਾਂ ਨੂੰ ਲੋੜ ਹੁੰਦੀ ਹੈ ਨਾ ਵੀ ਆਪਾਂ ਕੋਈ ਕਾਰਜ ਪੂਰਾ ਕਰਨਾ ਹੁੰਦਾ ਆਪਾਂ ਗੱਡੀ ਦੇ ਉੱਤੇ।
ਹਾਂਜੀ ਹਾਂ, ਮਿਲ ਜਾਣਗੇ, ਮਿਲ ਜਾਣਗੇ। ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਜਿਹੜੀ ਵਰਸਾ ਗੱਡੀ ਹੈ ਜੀ ਉਹ ਆਪਣੇ ਕੋਲ ਇਸ ਟਾਈਮ ਹਾਜ਼ਰ ਹੈ, ਉਹ 'ਤੇ ਪਾਲਕੀ ਸਾਹਿਬ ਤਿਆਰ ਕਰਾਂਗੇ।
ਹੂੰ, ਠੀਕ ਹੈ। ਕਿੰਨੇ ਟਾਈਮ 'ਚ ਤਿਆਰ ਹੋ ਜੂ ਆਪਣੀ ਉਹ?
ਤਕਰੀਬਨ ਐ ਮੰਨੋ ਦੋ ਮਹੀਨੇ ਲੱਗ ਜਾਣਗੇ।
ਦੋ ਮਹੀਨਿਆਂ 'ਚ। ਠੀਕ ਹੈ, ਹਾਂਜੀ।
ਜਿਹੜੀ ਗੱਡੀ ਹੈ ਕਰੋਲਾ ਜੀ, ਉਹ ਬਾਗਣੇ ਕੋਲੇ ਪਿੰਡ ਹੈ ਜੀ ਗੁਰਦਿੱਤਪੁਰਾ, ਉਹ ਆ ਕੇ ਲੈ ਗਏ ਜੀ।
ਹੂੰ ਹੂੰ ਉਹ ਲੈ ਗਏ।
ਉਹ ਉਹ ਕਹਿੰਦੇ ਸਾਡੇ ਫਿੱਟ ਆ, ਸਾਨੂੰ ਤਿਆਰ ਕਰਕੇ ਦਿਓ। ਉਹ ਅਸੀਂ ਮਤਲਬ ਐ ਮੰਨੋ ਮਹੀਨੇ ਕੁ ਤੱਕ ਉਹਨੂੰ ਭੇਜ ਦਾਂਗੇ।
ਠੀਕ ਹੈ ਜੀ। ਕੋਈ ਇਦਾਂ ਦੀ ਗੱਡੀ ਵੀ ਹੈਗੀ ਆਪਣੇ ਲਵੇ?
ਨਹੀਂ, ਇਸ ਤਰ੍ਹਾਂ ਵਰਸਾ ਗੱਡੀ ਹੈਗੀ, ਐਸਾ ਸੇਮ ਸ਼ੇਪ ਉਹੀ ਹੈ ਜੀ, ਉਹਦਾ ਉੱਨੀ ਇੱਕੀ ਦਾ ਫਰਕ ਹੈ ਬਸ।
ਠੀਕ ਹੈ, ਓਕੇ, ਬਹੁਤ ਉੱਚੀ ਹੈ।
ਹਾਂ, ਉੱਚੀ ਹੈ ਜੀ ਉਹ, ਉੱਚੀ ਵੀ ਹੈ ਜੀ ਉਹ, ਬਾਕੀ ਪਾਵਰ ਵੀ ਹੈ ਸਾਰੀ।
ਠੀਕ ਹੈ, ਓਕੇ। ਅੱਛਾ, ਇੰਜਨ ਦੀ ਗੱਲ ਕਰੀਏ ਨਾ, ਜਿਵੇਂ ਚਲੋ ਆਪਾਂ ਗੱਡੀਆਂ ਦਾ ਦੱਸਤਾ ਵੀ ਆਹ ਇੰਜਨ ਕਿੰਨਾ ਕੁ ਹੋਣਾ ਚਾਹੀਦਾ ਗੱਡੀ ਦਾ ਜੀ?
ਹਾਂਜੀ ਹਾਂਜੀ ਇੰਜਨ ਜੀ ਐ ਮੰਨੋ ਬਾਰਾਂ ਸੌ ਤੋਂ ਉੱਪਰ ਹੋਵੇ।
ਬਾਰਾਂ ਸੌ ਸੀਸੀ ਤੋਂ ਉੱਤੇ।
ਹਾਂਜੀ, ਜਿਹੜਾ ਅੱਠ ਸੌ ਸੀਸੀ ਹੈ ਜੀ ਉਹ ਇੰਜਨ ਨਹੀਂ ਕਾਮਯਾਬ ਹੈਗਾ।
ਠੀਕ ਹੈ।
ਹਾਂਜੀ
ਲਈ ਬਾਰਾਂ ਸੌ ਸੀਸੀ ਦਾ ਇੰਜਨ ਹੋਣਾ ਚਾਹੀਦਾ, ਬਟ ਇੰਜਨ ਵੀ ਤੁਹਾਡਾ ਵਧੀਆ ਚੱਲਿਆ ਹੋਣਾ ਚਾਹੀਦਾ, ਰਿਲਾਇਬਲ ਇੰਜਨ ਹੋਣਾ ਚਾਹੀਦਾ, ਐਸੀ ਗੱਲ ਨਹੀਂ ਹੈ ਨਾ ਜੀ।
ਹਾਂਜੀ, ਹੁਣ ਇਹ ਗੱਡੀ ਅਠਾਰਾਂ ਮਾਡਲ ਗੱਡੀ ਹੈ ਜੀ, ਜਮਾ ਨਵੀਂ ਗੱਡੀ ਪਈ ਹੈ ਜੀ।
ਅਠਾਰਾਂ ਮਾਡਲ ਗੱਡੀ ਹੈ, ਠੀਕ ਹੈ।
ਹਾਂਜੀ
ਤੇ ਆਪਾਂ ਦੇਖੋ ਆਪਾਂ ਫੁਹਾਰੇ ਦੀ ਸੁਵਿਧਾ ਵੀ ਹੈਗੀ ਹੈ ਕਿ ਜਿਵੇਂ ਆਪਾਂ ਅੱਗੇ ਦਿਖਾਉਣਾ ਹੁੰਦੇ ਵੀ ਇਹ ਚੀਜ਼ ਬਹੁਤ ਜ਼ਰੂਰੀ ਹੁੰਦੀ ਆ ਬਾਈ ਹਨਾ, ਜੇ ਆਪਾਂ ਅੱਗੇ ਛਿੜਕਾਓ ਕਰਨਾ ਹੁੰਦਾਗਾ ਤਾਂ ਇਹ ਚੀਜ਼ ਵੀ ਆਪਣੇ ਲਈ ਬਹੁਤ ਚੰਗੀ ਹੈ।
ਹਾਂਜੀ ਹਾਂਜੀ ਹਾਂ
ਕੋਈ ਫੁਹਾਰਾ ਪੂਰਾ ਵਧੀਆ ਚੱਲਦਾ, ਕੋਈ ਇਹ ਨਹੀਂਗਾ ਵੀ ਤੁਹਾਨੂੰ ਕਿਸੇ ਪਾਸੋਂ ਕਮੀ ਆ ਜਾਊ।
ਹਾਂਜੀ।
ਤੇ ਇਹ 'ਚ ਪਾਣੀ ਕਿੰਨਾ ਲੀਟਰ ਹੋਊਗਾ ਜੀ?
ਪਾਣੀ ਪੰਜਾਹ ਲੀਟਰ ਜੀ।
ਪੰਜਾਹ ਲੀਟਰ। ਲਓ ਜੀ, ਪੰਜਾਹ ਲੀਟਰ ਬਹੁਤ ਹੁੰਦਾ ਨਾ ਵੀ। ਤੇ ਬਈ ਚੈੱਕ ਕਰੋ, ਜੇ ਕਿਸੇ ਭਰਾ ਨੇ ਹਨਾ ਵੀ ਗੱਡੀ ਤਿਆਰ ਕਰਕੇ ਸੇਵਾ ਦੇ ਰੂਪ ਦੇ ਵਿੱਚ ਦੇਣੀ ਹੋਵੇ ਕਿਸੇ ਗੁਰਦੁਆਰਾ ਸਾਹਿਬ ਨੂੰ ਤਾਂ ਬਾਈ ਤੁਸੀਂ ਕਰਕੇ ਦੇ ਸਕਦੇ ਹੋਗੇ। ਤੇ ਬਾਕੀ ਤੁਸੀਂ ਵਿਜ਼ਿਟ ਵੀ ਕਰਕੇ ਬਾਈ ਹੋਰਾਂ ਦਾ ਕੰਮ ਦੇਖ ਸਕਦੇ ਹੋਗੇ। ਆ ਜਾਓ ਧੂਰੀ ਸ਼ਹਿਰ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਐਡਰੈਸ ਦੱਸ ਦਿਓ ਇੱਕ ਵਾਰ ਆਪਣਾ ਪ੍ਰੋਪਰ ਕਿੱਥੇ ਹੈ ਜੀ।
ਆਪਣਾ ਜੀ near truck union, Malerkotla bypass, Dashmesh truck bus ਬਾਡੀ ਬਿਲਡਰ ਧੂਰੀ ਜੀ।
ਹਾਂਜੀ, ਠੀਕ ਹੈ ਜੀ। ਤੇ ਬਾਈ ਹਨਾ ਕੱਲਾ ਪਾਲਕੀ ਸਾਹਿਬ ਬਣਾਉਂਦੇ ਨੇ ਬਾਈ ਹੋਰੀ, ਤੇ ਤੁਸੀਂ ਆਓ ਇੱਕ ਵਾਰ ਕੰਮ ਜ਼ਰੂਰ ਚੈੱਕ ਕਰੋ ਤੇ ਆ ਕੇ ਦੇਖੋ।
ਆਪਣਾ ਸਪੈਸ਼ਲਿਸਟ ਪਾਲਕੀ ਸਾਹਿਬ ਦਾ ਕੰਮ ਹੈ ਜੀ ਆਪਣਾ।
ਤੇ ਹੋਰ ਵੀ ਪਾਲਕੀ ਸਾਹਿਬ ਤਿਆਰ ਕਰ ਰਹੇ ਨੇ, ਤੇ ਜਿਹੜੀ ਵੀ ਤੁਸੀਂ ਤਿਆਰ ਕਰਾਣੀ ਹੈ ਤੁਸੀਂ ਉਸ ਹਿਸਾਬ ਨਾਲ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋਗੇ। ਤੇ ਬਾਕੀ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਕਿਸੇ ਨਵੀਂ ਪਾਲਕੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।